ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨ ਦੀ ਪਰ ਅੱਜ ਦੁੱਖਣਾ ਕਰ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰਦੇ ਹੋ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕੀ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੂ ਕੱਢ ਦੂੰਗਾ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਫਾਇਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਸਾਰਿਆਂ ਨੂੰ ਪਤਾ ਕਿਹਨੇ ਜਲਾਈ ਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਆ ਆ ਜਿਹੜੀਆਂ ਚੀਜ਼ਾਂ ਆ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਉਹ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਆ ਕੀ ਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਥੋੜੂ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ ਪਰ ਅੱਜ ਦੁੱਖ ਨਾਲ کہہ ਰਿਹਾ ਹਾਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਥੋੜੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੂ ਕਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਜ ਬਣਾਇਆ ਜਾਊਗਾ ਕਿਵੇਂ ਕਿਵੇਂ ਕੀਤਾ ਜਾਊਗਾ ਕਿਵੇਂ ਸੰਮਨ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਦ ਸੰਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਜੋ ਮਨੇ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਦਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫਆਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਸਾਰਿਆਂ ਨੂੰ ਪਤਾ ਕਿਹਨੇ ਜਲਾਈਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਦੀ ਦੇ ਹਸਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਕਾਲੀ ਦਲ ਹੈ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ ਅੱਜ ਜਿਹੜੀ ਕੌਮ ਅੱਜ ਖੜੀ ਹੈ ਅੱਜ ਇਹਨੀ ਤਰੱਕੀ ਦੇਖਦੇ ਹਾਂ ਅੱਜ ਤੁਹਾਡੇ ਖੇਤਾਂ 'ਚ ਟਿਊਬਲ ਕਨੈਕਸ਼ਨ ਹੈ ਦੱਸੋ ਕਿਹਨੇ ਟਿਊਬਲ ਕਨੈਕਸ਼ਨ ਤੁਹਾਨੂੰ ਦਿੱਤੇ ਅਕਾਲੀ ਦਲ ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੁਹਾਨੂੰ ਮੁਫਤ ਬਿਜਲੀ ਕਿਹਨੇ ਦਿੱਤੀ ਅਕਾਲੀ ਦਲ ਨੇ ਥੋਡੀਆਂ ਮੰਡੀਆਂ ਪਿੰਡਾਂ ਚ ਕਿਹਨੇ ਬਣਾਈਆਂ ਦਾਣਾ ਮੰਡੀਆਂ ਅਕਾਲੀ ਦਲ ਨੇ ਐਮ ਐਸ ਪੀ ਫਸਲਾਂ ਤੇ ਲਾਗੂ ਕਿਹਨੇ ਕਰਾਈ ਅਕਾਲੀ ਦਲ ਨੇ ਮਹਿਰਾ ਕਿਹਨੇ ਕੱਢੀਆਂ ਅਕਾਲੀ ਦਲ ਨੇ ਕੱਸੀਆਂ ਆਪਣੀਆਂ ਪੱਕੇ ਖਾਲੇ ਬਣਾਏ ਤੁਹਾਡੇ ਟਰੈਕਟਰ ਤੇ ਟੈਕਸ ਮਾਫ ਕੀਤਾ ਮੈਨੂੰ ਇੱਕ ਦੱਸ ਦਿਓ ਇੱਕ ਦੱਸ ਦਿਓ ਪਿਛਲੇ 50 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬ ਨਾਲ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਨੀਲੇ ਕੜ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਆ ਸਕੀਮ ਵੀ ਬਾਦਲ ਸਾਹਿਬ ਨੇ ਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ ਐਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬੰਦ ਹੈ ਆ ਮਲਾਜ਼ਮਾਂ ਨੂੰ ਜਿੰਨੀਆਂ ਥਰਕਾਵਾ ਬਿਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠੇ ਖੜੇ ਆ ਇਹਨਾਂ ਨੂੰ ਪੁੱਛ ਲੋ ਕਿਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਆ ਕਿਉਂਕਿ ਕਾਲੀ ਦਲ ਥੋੜੀ ਪਾਰਟੀ ਐ ਥੋੜੀ ਜਾਣ ਐ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾਂ ਦੇ ਗੱਲਾਂ ਚ ਆ ਗਏ ਲੋਕਾਂ ਦੀਆਂ ਗੱਲਾਂ ਚ ਆ ਗਏ ਝੂਠੇ ਪ੍ਰਚਾਰ ਦੀਆਂ ਗੱਲਾਂ ਚ ਆ ਗਏ ਤੇ ਕਰਚਾਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਨਵਾਸ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀ ਐ ਕੋਈ ਬੋਲਿਆ ਕਿੱਧਰ ਗਿਆ ਦਾਦੂ ਵਾਲ ਕਿੱਧਰ ਗਏ ਮੰਡ ਸਾਹਿਬ ਕਿਧਰ ਗਏ ਉਹ ਲੋਕ ਜਿਹੜੇ ਸਰਕਾਰ ਰੋਕਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ ਹੁਣੀ ਆ ਇੱਕ ਛੇ-ਸੱਤ ਮਹੀਨੇ ਪਹਿਲੇ ਜਿਹੜੀ ਮਲੇਰ ਕੋਟ ਮਲੇਰ ਕੋਟਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੌਣ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸਿਟਿੰਗ ਐਮਐਲਏ ਸੀ ਜਿਹੜੇ ਮਲੇਰਕੋਟਲੀ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ ਹਰਜੋਤ ਬੈਂਸ ਉਹਦੇ ਵਕੀਲ ਹੈ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਿਹਾ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪੰਜਾਬ ਕਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਬੈਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਕੇ ਵਾਪਸ ਚੋਣੇ ਕੇਸ ਬੇਅਦਬੀ ਦਾ ਕੇਸ ਵਾਪਸ ਚੋਣਿਆ ਪਰ ਜੱਜ ਸਾਹਿਬ ਤਗੜੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕੀ ਨਰੇਸ਼ ਯਾਦਵ ਉਹੀ ਗੁਨੇਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟੀਟ ਨੇ ਐਨੇ ਰੋਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਉਹੀ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇੱਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਨੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮੀਨਲ ਬੰਦੇ ਆ ਠੱਗ ਆਏ ਆ ਆਪਣਾ ਲੁੱਟ ਕੇ ਸਾਰਾ ਕੁਝ ਤੋਂ ਖਾਬ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਆ ਆ ਜਿਹੜੇ ਇਸ਼ਤਿਹਾਰ ਲਾਉਂਦੇ ਆ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ 1000 ਕਰੋੜ ਰੁਪਇਆ ਸਾਲ ਦਾ ਆ ਇਸ਼ਤਿਹਾਰਾਂ ਦੇ ਲਾਉਂਦੇ ਆ ਤਕਰੀਬਨ 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸ਼ਗ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਟੈਂਸ਼ਨ ਨਹੀਂ ਦੇ ਸਕਦੇ ਬੁਲਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾਉਣਾ ਹੈ ਤੁਸੀਂ ਬਚਾ ਸਕਦੇ ਹੋ ਨਾ ਕਾਂਗਰਸ ਦਾ ਪੰਜਾਬ ਕਰਾ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਕਰਾ ਹੈ ਨਾ ਬੀਜੇਪੀ ਦਾ ਪੰਜਾਬ ਕਰਾ ਹੈ ਜੇ ਕਰ ਹੈ ਸ਼ਰੋਮਨੀ ਅਕਾਲੀ ਦਲ ਦਾ ਕਰ ਹੈ ਆ ਸਪਨਾ ਕਰ ਹੈ ਆ ਤਾਂ ਗੈਸਟ ਹਾਊਸ ਮੰਗੂ ਆਉਂਦੇ ਐ ਸਹਿਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ ਜਦੋਂ ਤੁਸੀਂ ਦਾ ਲਾ ਦਿੰਨੇ ਹੋ ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਨੇ ਐ ਫਿਰ ਯਾਦ ਕਰਦੇ ਆ ਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰਦੋ ਲਿਆਉਣੇ ਹੋ ਪਰ ਪਿਛਲੇ 10 ਸਾਲ ਤਾ ਆਪਾਂ ਗੱਲਾਂ ਜੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਤੇ ਲਾਰੇ ਆ ਜਾ ਗਏ ਭੁੱਲ ਗਏ ਆਪਣੇਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾਬ ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ ਕਹੂਗਾ ਮੈਂ ਪੰਥਕ ਐ ਮੈਂ ਇਹ ਐ ਉਹ ਐ ਪਛੋਕਰ ਦੇਖਿਆ ਕਰੋ ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ ਪਰਿਵਾਰ ਦਾ ਪਛੋਕਰ ਦੇਖਦੇ ਆ ਉਸ ਘਰ ਦਾ ਪਛੋਕਰ ਦੇਖਦੇ ਆ ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਤੋਂ ਪਹਿਲੇ ਪਛੋਕਰ ਦੇਖਦੇ ਨਹੀਂ ਜਿਹੜਾ ਆਉਂਦਾ ਆਪਾਂ ਸਮਝਦੇ ਪਤਾ ਨਹੀਂ ਵੱਡਾ ਵੱਡਾ ਸ਼ੇਰ ਹੈ ਆਵੇਂ 2 ਮਹੀਨੇ ਪਹਿਲੇ 1 ਸਾਲ ਪਹਿਲੇ ਦੁਬਾਈੋਂ ਆਏ ਹੁਣ ਆਪਾਂ ਕਹਿੰਨੇ ਉਹ ਪੰਥ ਹੈ ਜਿਹਨੇ ਬਾਲ ਕੱਟੇ ਹੁਣ ਕਹਿੰਨੇ ਇਹ ਤੋਂ ਵੱਡਾ ਪੰਥਕ ਹੋ ਨਹੀਂ ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ ਕੀ ਨਿਕਲਦੀਆਂ ਘਰੇ ਵਿੱਚ ਹੀ ਨਸ਼ਾ ਵਧੂ ਹੈ ਆ ਜਿਹੜੇ ਲੋਕ ਹੈ ਆ ਤੁਹਾਡਾ ਫਾਇਦਾ ਲੈਂਦੇ ਆ ਪੰਜਾਬੀ ਖੁੱਲੇ ਦਿਲ ਵਾਲੇ ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗ ਗਏ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗ ਗਏ ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਆਖੀਰਲਾ ਮੌਕਾ ਹੈ ਇਕੱਠੇ ਹੋ ਜੋ ਆ ਜਿਹੜੀਆਂ ਚੀਜ਼ਾਂ ਆ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਥੋੜ ਨੂੰ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਪਰ ਮੈਨੂੰ ਮਾਣਾ ਤੁਹਾਡੇ ਦੀ ਅੱਜ ਸਿਰ ਝੁਕਦਾ ਪਟਿਆਲੇ ਵਾਲਿਓ ਪਟਿਆਲੇ ਦੇ ਵਰਕਰੋ ਮੇਰੇ ਨੌਜਵਾਨ ਸਾਥਿਓ ਅੱਜ ਨਜ਼ਾਰਾ ਲਿਆਦਾ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹਣਾ ਅੱਜ ਅੱਜ ਮੈਂ ਜਦੋਂ ਆ ਰਿਹਾ ਸੀ ਤੁਹਾਡੇ ਚਿਹਰਿਆਂ 'ਚ ਜੋਸ਼ ਦੇਖਿਆ ਤੁਹਾਡੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ ਕਿਉਂਕਿ ਸਹੀ ਮene ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ ਜਿਨ੍ਹਾਂ ਨੇ ਤੁਹਾਨੂੰ ਉੱਠਣ ਨਹੀਂ ਦਿੱਤਾ ਆ ਚੰਦੂ ਮਾਇਰਾ ਸਾਹਿਬ ਰਖਣਾ ਸਾਹਿਬ ਨੇ ਦਬਾ ਕੇ ਉਹਨਾਂ ਨੇ ਸੌਦੇ ਕੀਤੇ ਥੋਡੀ ਭਾਵਨਾ ਖਿਲਾੜ ਕੀਤਾ ਅੱਜ ਮੈਂ ਦੇਖਦਾ ਥੋਡੇ ਵਿੱਚ ਉਹ ਸਪਿਰਟ ਆ ਗਈ ਹੈ ਮੈਨੂੰ ਕੋਈ ਇੰਨਾ ਲੀਡਰਾਂ ਦੀ ਲੋੜ ਨਹੀਂ ਮੈਨੂੰ ਥੋਡੇ ਆਸ਼ੀਰਵਾਦੀ ਲੋੜ ਹੈ ਮੈਨੂੰ ਪੂਰੀ ਆਸ ਹੈ ਮੈਨੂੰ ਪੂਰੀ ਆਸ ਹੈ ਤੁਸੀਂ ਇੰਨੀ ਵੱਡਾ ਤੂਫਾਨ ਖੜਾ ਕਰੋਗੇ ਤੇ ਮੈਨੂੰ ਅੱਜ ਮੈਨੂੰ ਪਤਾ ਲੱਗਿਆ ਸਹੀ ਮੈਨੇ ਤੇ ਅੱਜ ਦਾ ਕੱਟ ਪਠਿੰਡੇ ਤੋਂ ਵੀ ਵੱਡਾ ਮੈਂ ਤੁਹਾਨੂੰ ਬਤਾਰੀ ਦਿੰਦਾ ਜਿਵੇਂ ਤੁਹਾਡੇ ਇਥੇ ਤੁਹਾਨੂੰ ਆਜ਼ਾਦੀ ਮਿਲੀ ਹੈ ਓਵੇਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਵੀ ਆਜ਼ਾਦੀ ਮਿਲੀ ਹੈ ਤੇ ਮੈਂ ਸੰਗਰੂਰ ਵਾਲਿਆ ਅੱਜ ਦੇਖ ਲਓ ਪਟਿਆਲੇ ਵਾਲਿਆਂ ਦਾ ਘੱਟ 20 ਤਰੀਕ ਨੂੰ ਥੋੜੀ ਵਾਰੀ ਹੈ ਮੈਨੂੰ ਪੂਰਾ ਯਕੀਨ ਹੈ ਤੁਸੀਂ ਪਟਿਆਲੇ ਤੋਂ ਵੀ ਅੱਗੇ ਟੱਪ ਕੇ ਇੰਨੇ ਗੱਦਾਰਾਂ ਨੂੰ ਪਛਾਣੋਗੇ ਤੇ ਪੰਜਾਬ ਨੂੰ ਪਛਾ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਪੰਜਾਬ ਵਿੱਚ ਪੰਜਾਬੀਆਂ ਦਾ ਰਾਜ ਖਾਲਸਾ ਪੰਦਰ ਰਾਜ ਲੈ ਕੇ ਆਉਣਗੇ ਵੈਰ ਜੀ ਕਾ ਖਾਲਸਾ ਵੈਰ ਜੀ ਦੀ ਫਤਿਹ